ਦਸ ਮਾਡਲ i twenty ਹੈ ਪੈਟਰੋਲ ਦੀ।
ਹਾਂਜੀ,
ਭਾਜੀ ਇੱਕੋ ਹੀ ਰੇਟ ਦੇਵਾਂਗੇ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ। ਐਨ ਓ ਸੀ ਜਿੱਥੋਂ ਦੀ ਕਹੋਗੇ ਉੱਥੋਂ ਦੀ ਐਨ ਓ ਸੀ ਕਟਾ ਕੇ ਦੇਵਾਂਗੇ।
ਇੱਕ ਅੱਸੀ ਦੇ। ਉਹ ਭਰਾਵਾਂ ਬਾਰੇ ਵੀ ਸੋਚਿਆ ਜਿਹੜੇ ਬਾਈ ਕਹਿੰਦੇ ਨੇ ਥੋੜੇ ਜਿਹੇ ਪੈਸੇ ਲਾਉਣੇ ਆ ਬਾਈ ਹਨਾ, ਵੀ ਸਾਨੂੰ ਆਲਟੋ ਕਾਰ ਮਿਲ ਜੇ।
ਹਾਂਜੀ ਹਾਂਜੀ ਹਾਂਜੀ
ਅੱਜ ਆਪਾਂ ਆਲਟੋ ਵੀ ਤੁਹਾਡੇ ਵਾਸਤੇ ਇੱਕ ਕਾਰ ਲੈ ਕੇ ਆਏਂਗੇ। ਇਹ ਬਾਈ ਮਾਡਲ ਕਿੰਨਾ?
ਦੋ ਹਜ਼ਾਰ ਛੇ ਮਾਡਲ ਹੈ ਭਾਜੀ, ਛੱਬੀ ਤੱਕ ਪਾਸ ਹੈ, ਇੱਕੋ ਹੀ ਰੇਟ ਹੈ, ਲੱਖ ਰੁਪਏ ਦੀ ਗੱਡੀ ਲੈ ਜਾਓ ਆ ਕੇ ਕੈਸ਼।
ਓਕੇ, ਪਾਸਿੰਗ ਹੈਗੀ। ਲੱਖ ਰੁਪਏ ਦੀ। ਲੈ ਵੀ ਕੈਸ਼ ਟੂ ਕੈਸ਼ ਲੱਖ ਰੁਪਏ ਚ ਆਲਟੋ ਕਾਰ ਤੁਹਾਨੂੰ ਆਪਾਂ ਦਵਾਂਗੇ। ਆਡੀ ਕਿਊ ਫਾਈਵ ਤੁਹਾਨੂੰ ਦੇ ਦਾਂਗੇ ਸਿਰਫ ਸਾਢੇ ਛੇ ਲੱਖ ਰੁਪਈਆਂ ਦੇ ਵਿੱਚ ਬਾਈ ਹਨਾ। ਤੇ ਕਰ ਲਿਓ ਕਾਲ ਜੇ ਕਿਸੇ ਨੇ ਕਾਰ ਲੈਣੀ, ਕਾਰ ਦੀ ਕੰਡੀਸ਼ਨ ਵੀ ਤੁਹਾਡੇ ਸਾਹਮਣੇ ਪੂਰੀ ਵਧੀਆ। ਹਾਂਜੀ ਵੀ ਮਿੱਤਰੋ ਵੀ ਸਤਿ ਸ਼੍ਰੀ ਅਕਾਲ। ਤੇ ਤੁਹਾਡੀ ਡਿਮਾਂਡ ਤੇ ਅੱਜ ਆਪਾਂ ਆਇਆਂਗੇ ਸਪੈਸ਼ਲੀ A one Motors ਦੇ ਉੱਤੇ। ਬਾਈ ਪ੍ਰਿੰਸ ਹੋਰੀ ਅੱਜ ਆਪਣੇ ਨਾਲ ਰਹਿਣਗੇ, ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਕਿ ਕਿਹੜੀ ਕਿਹੜੀ ਕਾਰਾਂ ਅੱਜ ਤੁਹਾਡੇ ਲਈ ਲੈ ਕੇ ਆਏ ਨੇ ਤੇ ਕਿੱਦਾਂ ਦੀ ਕੰਡੀਸ਼ਨ ਰਹੂ, ਪੇਪਰ ਵਰਕ ਸਾਰਾ ਕੁਝ ਤੁਹਾਨੂੰ ਦੱਸਾਂਗੇ ਇਸ ਵੀਡੀਓ ਦੇ ਵਿੱਚ, ਬਣੇ ਰਹੋ। ਤੁਹਾਨੂੰ ਅੱਜ ਆਪਾਂ ਇਨੋਵਾ, i twenty ਬਾਈ, ਸਲੈਰੀਓ, ਠੀਕ ਆ, ਇਟਿਓਸ, i twenty ਪੁਰਾਣੀ ਸ਼ੇਪ ਦੇ ਜਿਹੜੀ ਮਤਲਬ ਮਾਰਕੀਟ ਦੇ ਵਿੱਚ ਡਿਮਾਂਡ ਚੱਲਦੀਆਂ ਨੇ ਬਾਈ, ਔਨ ਡਿਮਾਂਡ ਕਾਰਾਂ ਨੇ, ਉਹ ਸਾਰੀਆਂ ਤੁਹਾਨੂੰ ਆਪਾਂ ਇਸ ਵਲੌਗ ਦੇ ਵਿੱਚ ਦਵਾਂਗੇ। ਸਵਿਫਟ ਓਲਡ ਸ਼ੇਪ ਜਿਹੜੀ ਮੰਗਦੇ ਰਹਿੰਦੇ ਤੁਸੀਂ, ਇੱਧਰ ਆ ਗਈ ਫੋਰਡ ਦੀ ਕਾਰ ਆ ਗਈ ਬਈ ਹਨਾ, ਇਕੋ ਸਪੋਰਟ ਆਪਣੇ ਲਵੇ, ਕਰੇਟਾ ਆ ਗਈ। ਇਧਰਲੀ ਸਾਈਡ ਸਵਿਫਟ ਦੇ ਮਰੂਤੀ ਦੇ ਬ੍ਰਾਂਡ ਖੜੇ ਨੇ, ਥਾਰ ਵੀ ਤੁਹਾਨੂੰ ਅੱਜ ਆਪਾਂ ਦਵਾਂਗੇ ਪੂਰੀ ਫੁੱਲ ਮੋਡੀਫਾਈ। ਐਂਡ ਤੱਕ ਬਣੇ ਰਹੋ, ਸਾਰੀ ਕਾਰਾਂ ਡਿਟੇਲ ਅੱਜ ਤੁਹਾਨੂੰ ਆਪਾਂ ਦਵਾਂਗੇ। ਬਾਈ ਪ੍ਰਿੰਸ ਹੋਰੀ ਆਪਣੇ ਨਾਲ ਰਹਿਣਗੇ, ਇਹਨਾਂ ਨਾਲ ਗੱਲਬਾਤ ਕਰ ਦਿਆਂਗੇ। ਤੇ ਇੱਕ ਹੋਰ ਗੱਲ, ਤੁਹਾਨੂੰ ਆਪਾਂ ਲਗਜ਼ਰੀ ਬ੍ਰਾਂਡ ਵੀ ਦਵਾਂਗੇ ਜਿਹਦੇ ਵਿੱਚ ਆਪਾਂ ਆਡੀ, ਠੀਕ ਹੈ, ਆਡੀ ਕਾਰ ਵੀ ਤੁਹਾਨੂੰ ਅੱਜ ਆਪਾਂ ਦਿਖਾਉਣ ਜਾ ਰਹੇ ਹਾਂਗੇ। ਬਾਈ ਪ੍ਰਿੰਸ ਹੋਰੀ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਿਲਕੁਲ ਜੀ, thank you so much.
ਤੇ ਬਈ ਅੱਜ ਦੀਆਂ ਕਾਰਾਂ ਜਿਹੜੀਆਂ ਪੇਪਰ ਵਰਕ ਵਗੈਰਾ ਇੱਕ ਨੰਬਰ, ਠੀਕ ਹੈ,
ਇੱਕ ਨੰਬਰ ਭਾਜੀ, ਜਿੱਥੋਂ ਦੀ ਐਨ ਓ ਸੀ ਕਹੋਗੇ ਉੱਥੋਂ ਦੀ ਐਨ ਓ ਸੀ ਕਟਾ ਕੇ ਦੇਵਾਂਗੇ ਅਸੀਂ, ਆਲ ਇੰਡੀਆ।
ਆਲ ਇੰਡੀਆ, ਠੀਕ ਹੈ ਬਾਈ।
ਹਾਂਜੀ
ਤੇ ਕਾਰਾਂ ਤਾਂ ਵੈਸੇ ਮੈਂ ਦਿਖਾਈ ਦਿੱਤੀਆਂ ਬਾਈ ਹੋਰਾਂ ਨੂੰ ਸਾਰੀਆਂ ਬਾਈ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਸਟਾਰਟ ਕਰੀਏ ਫਿਰ ਪਹਿਲੀ ਕਾਰ ਤੋਂ।
ਬਿਲਕੁਲ ਬਿਲਕੁਲ ਭਾਜੀ, ਆਜੋ ਸਟਾਰਟ ਕਰਦੇ ਹਾਂ।
ਅੱਛਾ, ਸਟਾਰਟਿੰਗ 'ਚ ਇੱਕ ਚੀਜ਼ ਦੱਸ ਦਿਓ ਮੈਨੂੰ, ਆਪਾਂ ਨੂੰ ਆਉਣਾ ਕਿੱਥੇ ਜੇ ਪੈਣਾ ਬਾਈ?
ਵੀਰੇ ਮਨੀ ਮਾਜਰਾ ਆਉਣਾ ਹੈ, ਚੰਡੀਗੜ੍ਹ, ਐਸ ਸੀ ਓ ਨੰਬਰ ਸੈਂਤੀ ਹੈ, ਕੈਬਿਨ ਨੰਬਰ ਛੇ, ਸੈਕਿੰਡ ਫਲੋਰ, A one Motors.
ਹਾਂਜੀ ਹਾਂਜੀ, ਓਕੇ ਬਾਈ, ਹੂੰ ਹੂੰ,
ਉੱਥੇ ਤੁਹਾਨੂੰ ਮੈਂ ਹੀ ਮਿਲੂੰਗਾ, ਠੀਕ ਹੈ।
ਠੀਕ ਹੈ ਬਾਈ,
ਮੇਰਾ ਨੰਬਰ ਸਕਰੀਨ ਤੇ ਚੱਲ ਹੀ ਰਿਹਾ, ਤੁਸੀਂ ਦੇਖ ਹੀ ਰਹੇ ਹੋ, ਬਾਕੀ ਤੁਸੀਂ ਕਾਲ ਕਰ ਸਕਦੇ ਹੋ।
ਠੀਕ ਹੈ ਬਾਈ। ਪ੍ਰਿੰਸ ਬਾਈ ਦਾ ਨੰਬਰ ਚੱਲ ਰਹੇ ਨੇ ਸਕਰੀਨ ਤੇ, ਤੁਸੀਂ ਕਾਲ ਕਰਿਓ ਜਰੂਰ ਤੇ ਵਿਜ਼ਿਟ ਕਰ ਲਿਓ। ਤੇ ਜਿਹੜੇ ਜਿਹੜੇ ਬਾਈ ਕਾਰਾਂ ਲੈ ਕੇ ਗਏ ਨੇ ਉਹ ਵੀ ਮਾੜਾ ਜਿਹਾ ਕਮੈਂਟ ਕਰਕੇ ਦੱਸਿਓ ਬਾਈ ਹਨਾ, ਤੁਹਾਨੂੰ ਕਾਰਾਂ ਕਿੱਦਾਂ ਦੀਆਂ ਵੀ ਲੱਗੀਆਂ। ਤੇ ਆਹ ਪਹਿਲੀ ਕਾਰ ਵੀਰੇ।
ਇਹ ਦੋ ਹਜ਼ਾਰ ਤੇਰਾਂ ਮਾਡਲ, ਚੌਦਾਂ ਰਜਿਸਟਰਡ ਟਰੈਨੋ ਹੈ ਭਾਈ ਜੀ।
ਹਾਂਜੀ,
ਇਹ ਗੱਡੀ ਬਹੁਤ ਹੀ ਵਧੀਆ ਕੰਡੀਸ਼ਨ ਦੀ ਗੱਡੀ ਹੈ, ਲਾਸਟ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ ਦੀ।
ਹੂੰ ਹੂੰ, ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ।
ਬਿਲਕੁਲ ਭਾਜੀ, ਬਾਕੀ ਮੌਕੇ ਤੇ ਜੋ ਮਾਨਤਾਨ ਪੰਜ ਸੱਤ ਹਜ਼ਾਰ ਦੀ ਕਸਰ ਹੋਏਗੀ ਮੌਕੇ ਤੇ ਜ਼ਰੂਰ ਕਰਾਂਗੇ ਭਾਜੀ।
ਲਓ ਜੀ, ਪੰਜਾਬ ਨੰਬਰ ਦੀ ਕਾਰ ਹੈ, ਮਾਡਲ ਦੋ ਹਜ਼ਾਰ ਤੇਰਾਂ, ਨੰਬਰ ਓਰੀਜਨਲ ਨੰਬਰ ਦੀ ਕਾਰ ਆ ਵੀ, ਜਿਹੜੀ ਮੇਨ ਗੱਲ ਆ ਬਾਈ ਹਨਾ।
ਹਾਂਜੀ, ਦੋ ਹਜ਼ਾਰ ਤੇਰਾਂ ਬਟੇ ਚੌਦਾਂ। ਹਾਂਜੀ
ਤੇ ਆਹ ਵੀਰੇ,
ਹਾਂਜੀ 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 ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, push button start, top model, S Cross.
ਹਾਂਜੀ,
ਇਹ ਗੱਡੀ ਲਾਸਟ ਸਾਢੇ ਪੰਜ ਦੀ ਦਵਾਂਗੇ ਭਾਜੀ।
ਪੰਜ ਪੰਜਾਹ ਦੇ ਵਿੱਚ ਬਾਈ।
ਹਾਂਜੀ ਭਾਜੀ,
ਲੈ ਬਾਈ ਅਗਲੀ ਕਾਰ ਵੀਰੇ।
ਇਹ ਓਡੀ ਦੋ ਹਜ਼ਾਰ ਬਾਰਾਂ ਮਾਡਲ ਹੈ ਭਾਜੀ, ਤੇ ਲਾਸਟ ਦੇ ਦਾਂਗੇ ਭਾਜੀ ਸਾਢੇ ਛੇ ਲੱਖ ਰੁਪਏ ਦੀ, ਸਾਢੇ ਛੇ ਲੱਖ ਰੁਪਏ ਦੀ।
ਹੂੰ ਹੂੰ, ਸਾਢੇ ਛੇ ਲੱਖ ਰੁਪਏ ਆਡੀ ਕਾਰ ਬਾਈ, ਠੀਕ ਹੈ, ਸਾਢੇ ਛੇ ਲੱਖ ਰੁਪਈਆਂ ਦੇ ਵਿੱਚ ਦੇਵਾਂਗੇ। ਆਡੀ ਦੀ ਕਿਹੜੀ ਹੈ? ਕਿਊ ਕਿਊ ਫਾਈਵ ਬਾਈ, ਆਡੀ ਕਿਊ ਫਾਈਵ ਤੁਹਾਨੂੰ ਦੇ ਦਾਂਗੇ ਸਿਰਫ ਸਾਢੇ ਛੇ ਲੱਖ ਰੁਪਈਆਂ ਦੇ ਵਿੱਚ ਬਾਈ ਹਨਾ।
ਕਿਊ ਫਾਈਵ।
ਤੇ ਕਰ ਲਿਓ ਕਾਲ ਜੇ ਕਿਸੇ ਨੇ ਕਾਰ ਲੈਣੀ, ਕਾਰ ਦੀ ਕੰਡੀਸ਼ਨ ਵੀ ਤੁਹਾਡੇ ਸਾਹਮਣੇ ਪੂਰੀ ਵਧੀਆ। ਅਗਲੀ ਹੈਗੀ ਬਸ, ਹਾਂ, ਜ਼ਬਾਨ ਤੇ ਇੱਕੋ ਚੀਜ਼ ਰਹਿੰਦੀ ਆ ਬਾਈ, ਸਾਨੂੰ ਸਵਿਫਟ ਦੇ ਦਿਓ, ਸਾਨੂੰ ਸਵਿਫਟ ਦੇ ਦਿਓ।
ਇਹ ਹਾਂਜੀ,
ਅੱਜ ਤੁਹਾਡੇ ਵਾਸਤੇ ਬਹੁਤ ਸਵਿਫਟਾਂ ਵੀ ਲੈ ਕੇ ਆਏ ਅੱਜ ਆਪਾਂ।
ਸਵਿਫਟ ਹੈ ਭਾਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਗੱਡੀ, ਅਲੋਏ ਟਾਇਰ, ਵਧੀਆ ਕੰਡੀਸ਼ਨ ਦੀ ਗੱਡੀ ਹੈ, ਡੀਜ਼ਲ ਗੱਡੀ ਹੈ ਭਾਜੀ।
ਹਾਂਜੀ, ਹੂੰ ਹੂੰ ਠੀਕ ਹੈ ਬਾਈ।
ਇੱਕੋ ਹੀ ਰੇਟ ਆ, ਚਾਰ ਲੱਖ ਰੁਪਏ।
ਚਾਰ ਲੱਖ ਰੁਪਈਆ ਬਾਈ।
ਹਾਂਜੀ,
ਅੱਛਾ, ਮੌਕੇ ਤੇ ਬਾਈ ਕੁਛ ਨਾ ਕੁਛ ਰਿਗਾਰਡ।
ਬਾਕੀ ਮਾਨ ਤਾਨ ਰਿਕਾਰਡ ਜ਼ਰੂਰ ਕਰਾਂਗੇ ਭਾਜੀ ਮੌਕੇ ਤੇ।
ਓਕੇ। ਅੱਛਾ ਬਾਈ, ਲੋਨ ਦੀ ਫੈਸਿਲਿਟੀ ਦੀ ਗੱਲ ਕਰੀਏ?
ਲੋਨ ਦੀ ਫੈਸਿਲਿਟੀ ਹੈਗੀ ਹੈ ਜੀ।
ਓਕੇ,
ਤੁਸੀਂ ਆਪਣਾ ਸਿਬਲ ਸਕੋਰ ਵਧੀਆ ਹੋਣਾ ਚਾਹੀਦਾ ਤੁਹਾਡਾ। ਤੁਸੀਂ ਪੰਜਾਹ ਹਜ਼ਾਰ ਲੈ ਕੇ ਆਓ, ਸੱਠ ਹਜ਼ਾਰ ਲੈ ਕੇ ਆਓ, ਲੋਨ ਅਸੀਂ ਕਰਾ ਕੇ ਦੇਵਾਂਗੇ ਤੁਹਾਨੂੰ।
ਹੂੰ ਓਕੇ, ਬੈਂਕ ਦਾ ਲੋਨ ਹੋਣਾ।
ਬਿਲਕੁਲ ਭਾਜੀ, ਬੈਂਕ ਤੋਂ ਹੀ ਲੋਨ ਹੋਏਗਾ।
ਤੇ ਸੱਤ ਸੀਟਰ ਕਾਰ ਆਪਣੇ ਲਵੇ?
ਆਰਟੀਗਾ ਦੋ ਹਜ਼ਾਰ ਸੋਲਾਂ ਮਾਡਲ ਹੈ ਭਾਜੀ, ਵਧੀਆ ਕੰਡੀਸ਼ਨ ਦੀ ਗੱਡੀ ਹੈ, ਚੰਡੀਗੜ੍ਹ ਦਾ ਨੰਬਰ ਹੈ, ਫਸਟ ਓਨਰ ਗੱਡੀ ਹੈ।
ਹਾਂਜੀ ਹਾਂਜੀ ਬਾਈ। ਹੂੰ ਠੀਕ ਹੈ। ਹਾਂ ਹਾਂ,
ਗੱਡੀ ਭਾਜੀ ਯੈਸ ਨੋ ਦਿੰਦੇ ਆ ਸਾਢੇ ਪੰਜ ਲੱਖ ਰੁਪਏ ਦੀ, ਸਾਢੇ ਪੰਜ ਦੀ ਬਿਲਕੁਲ।
ਉਹ ਸਾਢੇ ਪੰਜ ਲੱਖ ਰੁਪਏ ਨੇ। ਓਕੇ, ਲੈ ਵੀ ਅਗਲੀ ਆ ਗਈ ਸਕੋਡਾ ਦੀ ਲੌਰਾ।
ਸਕੋਡਾ ਦੀ ਲੌਰਾ ਹੈ ਭਾਜੀ। ਹਾਂਜੀ, ਦੋ ਪੁਆਇੰਟ ਜ਼ੀਰੋ ਆਡੀ ਵਾਲਾ ਇੰਜਨ ਹੈ, ਅਲੋਏ ਟਾਇਰ, ਵਧੀਆ ਵਧੀਆ ਗੱਡੀ, ਨਵੇਂ ਕੰਡੀਸ਼ਨ ਵਰਗੀ ਗੱਡੀ ਹੈ।
ਹਾਂਜੀ, ਹੂੰ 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 ਹੂੰ
ਮੈਂ ਕਹ ਰਿਹਾ ਤੂਫਾਨ ਕਾਰ ਹੈ ਭਾਜੀ, ਤੁਸੀਂ ਰੇਸ ਤੇ ਐਕਸੀਲੇਟਰ ਤੇ ਪੈਰ ਰੱਖੋਗੇ, ਗੱਡੀ ਉੱਡਦੀ ਹੋ ਜਾਂਦੀ ਹੈ ਭਾਜੀ।
ਠੀਕ ਹੈ ਵੀਰੇ। ਹਾਂ ਹਾਂ ਹਾਂ, ਠੀਕ ਹੈ।
ਇੱਕੋ ਹੀ ਰੇਟ ਹੈ, ਦੋ ਹਜ਼ਾਰ ਬਾਰਾਂ ਮਾਡਲ ਹੈ, ਇੱਕੋ ਹੀ ਰੇਟ ਹੈ, ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ ਰੁਪਏ।
ਬਿਲਕੁਲ ਭਾਜੀ,
ਲੈ ਵੀ ਬਾਕੀ ਪ੍ਰਿੰਸ ਵੀਰੇ, ਕੋਈ ਕਾਗਜ਼ ਪੱਤਰਾਂ 'ਚ ਕਮੀ ਨਾ ਹੋਵੇ ਮੇਰੇ ਬਾਈ।
ਕਾਗਜ਼ ਉਹ ਕੋਈ ਕਮੀ ਨਹੀਂ ਆਏਗੀ ਭਾਜੀ, ਜੋ ਕੁਝ ਚਾਹੀਦਾ ਤੁਹਾਨੂੰ ਮੈਂ ਹੀ ਪ੍ਰੋਵਾਈਡ ਕਰਾਉਂਗਾ ਤੁਹਾਨੂੰ, ਠੀਕ ਹੈ ਨਾ?
ਠੀਕ ਹੈ, ਓਕੇ, ਠੀਕ ਹੈ।
ਹਾਂਜੀ,
ਤੇ ਬਾਈ ਅਗਲੀ ਸਵਿਫਟ ਹੋਰ ਆ ਗਈ ਆਪਣੇ ਲਵੇ।
ਦੋ ਹਜ਼ਾਰ ਪੰਦਰਾਂ ਮਾਡਲ, ਪੈਟਰੋਲ ਦੀ ਗੱਡੀ ਹੈ ਭਾਜੀ, ਫਸਟ ਓਨਰ ਦੀ ਗੱਡੀ ਹੈ, ਜੈਨੂਇਨ ਚੱਲੀ ਹੋਈ ਹੈ।
ਹਾਂਜੀ, ਹੂੰ ਹੂੰ
ਗੱਡੀ ਦਾ ਇੱਕੋ ਹੀ ਰੇਟ ਹੈ, ਚਾਰ ਲੱਖ ਰੁਪਏ ਭਾਜੀ।
ਚਾਰ ਲੱਖ ਰੁਪਈਆ।
ਹਾਂਜੀ,
ਲੈ ਵੀ ਅਗਲੀ ਆ ਗਈ ਆਪਣੇ ਲਵੇ ਪੋਲੋ ਆ ਗਈ,
ਪੋਲੋ ਚੌਦਾਂ ਮਾਡਲ, ਪੰਦਰਾਂ ਰਜਿਸਟਰਡ ਹੈ ਭਾਜੀ, ਡੀਜ਼ਲ ਗੱਡੀ ਹੈ।
ਡੀਜ਼ਲ ਡੀਜ਼ਲ ਹਾਂਜੀ,
ਗੱਡੀ ਦਾ ਇੱਕੋ ਹੀ ਰੇਟ ਭਾਜੀ, ਸਾਢੇ ਤਿੰਨ ਲੱਖ ਰੁਪਏ।
ਤਿੰਨ ਲੱਖ ਪੰਜਾਹ ਹਜ਼ਾਰ। ਅਲਾਏ ਚੈੱਕ ਕਰ ਲਓ ਬਾਈ।
ਅਲੋਏ ਹਾਈ ਲਾਈਨ ਗੱਡੀ ਹੈ ਭਾਜੀ, ਟੌਪ ਵਾਲਾ ਮਾਡਲ ਹੈ, ਵਧੀਆ ਕੰਡੀਸ਼ਨ ਦੀ ਗੱਡੀ ਹੈ।
ਹੂੰ ਓਕੇ। ਲੈ ਵੀ ਉਹ ਭਰਾਵਾਂ ਬਾਰੇ ਵੀ ਸੋਚਿਆ ਜਿਹੜੇ ਬਾਈ ਕਹਿੰਦੇ ਨੇ ਥੋੜੇ ਜਿਹੇ ਪੈਸੇ ਲਾਉਣੇ ਨੇ ਬਾਈ ਹਨਾ, ਵੀ ਸਾਨੂੰ ਆਲਟੋ ਕਾਰ ਮਿਲ ਜੇ।
ਹਾਂਜੀ ਹਾਂਜੀ ਹਾਂਜੀ
ਅੱਜ ਆਪਾਂ ਆਲਟੋ ਵੀ ਤੁਹਾਡੇ ਵਾਸਤੇ ਇੱਕ ਕਾਰ ਲੈ ਕੇ ਆਏਂਗੇ। ਇਹ ਬਾਈ ਮਾਡਲ ਕਿੰਨਾ?
ਦੋ ਹਜ਼ਾਰ ਛੇ ਮਾਡਲ ਹੈ ਭਾਜੀ, ਛੱਬੀ ਤੱਕ ਪਾਸ ਹੈ, ਇੱਕੋ ਹੀ ਰੇਟ ਹੈ, ਲੱਖ ਰੁਪਏ ਦੀ ਗੱਡੀ ਲੈ ਜਾਓ ਆ ਕੇ ਕੈਸ਼।
ਓਕੇ, ਪਾਸਿੰਗ ਹੈਗੀ ਲੱਖ ਰੁਪਏ ਦੀ। ਲੈ ਵੀ ਕੈਸ਼ ਟੂ ਕੈਸ਼ ਲੱਖ ਰੁਪਏ 'ਚ ਆਲਟੋ ਕਾਰ ਤੁਹਾਨੂੰ ਆਪਾਂ ਦਵਾਂਗੇ। ਤੇ ਆਲਟੋ ਅੱਠ ਸੌ,
ਅਲਟੋ ਅੱਠ ਸੌ ਦੋ ਹਜ਼ਾਰ ਪੰਦਰਾਂ ਮਾਡਲ ਹੈ ਭਾਜੀ, ਇਹ ਗੱਡੀ ਯੈਸ ਨੋ ਦਿੰਦੇ ਭਾਜੀ ਦੋ ਲੱਖ ਰੁਪਏ ਦੀ।
ਹੂੰ ਹੂੰ ਦੋ ਲੱਖ ਰੁਪਈਆਂ ਦੇ।
ਹਾਂਜੀ
ਲੈ ਵੀ ਦੋ ਲੱਖ ਬਈ, ਸਾਰੇ ਬਜਟ ਦੀਆਂ ਕਾਰਾਂ ਹੈਗੀਆਂ ਤੁਹਾਡੇ ਲਈ, ਇੱਕ ਲੱਖ ਤੋਂ ਲੈ ਕੇ ਬਈ ਹਨਾ ਦਸ ਪੰਦਰਾਂ ਪੰਜਾਹ ਲੱਖ ਤੱਕ ਜਿਹੜੀ ਮਰਜ਼ੀ ਕਾਰ ਤੁਹਾਡੇ ਤੋਂ ਲੈ ਸਕਦੇ ਆਪਾਂ।
ਹਾਂਜੀ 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 ਬਿਲਕੁਲ ਭਾਜੀ, ਜਿਹੜੀ ਮਰਜ਼ੀ ਗੱਡੀ ਆ ਜਾਓ ਲੈ ਲਓ।
ਠੀਕ ਹੈ ਬਈ। ਆਹ ਡਿਜ਼ਾਇਰ?
ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ ਹੈ, ਚੌਦਾਂ ਰਜਿਸਟਰਡ ਗੱਡੀ ਹੈ।
ਹਾਂਜੀ, ਹੂੰ ਹੂੰ
ਗੱਡੀ ਭਾਜੀ ਫਸਟ ਓਨਰ ਗੱਡੀ ਹੈ, ਇੱਕੋ ਹੀ ਰੇਟ ਹੈ ਭਾਜੀ, ਸਾਢੇ ਤਿੰਨ ਲੱਖ ਰੁਪਏ।
ਤਿੰਨ ਪੰਜਾਹ ਦੇ ਵਿੱਚ ਬਈ।
ਭਾਜੀ ਦੋ ਹਜ਼ਾਰ ਤੇਰਾਂ ਮਾਡਲ ਡਿਜ਼ਾਇਰ, ਦੋ ਲੱਖ ਅੱਸੀ ਹਜ਼ਾਰ ਰੁਪਏ।
ਹਾਂਜੀ, ਦੋ ਅੱਸੀ ਦੇ ਵਿੱਚ ਬਈ।
ਹਾਂਜੀ ਭਾਜੀ, ਚੰਡੀਗੜ੍ਹ ਦਾ ਨੰਬਰ ਹੈ,
ਲੈ ਵੀ ਆਹ ਚੰਡੀਗੜ੍ਹ ਨੰਬਰ ਦੀ ਕਾਰ ਆ, ਸਿਰਫ ਦੋ ਲੱਖ ਅੱਸੀ ਹਜ਼ਾਰ ਦੇ ਵਿੱਚ ਤੁਹਾਨੂੰ ਦੇ ਦਾਂਗੇ ਆਪਾਂ ਡਿਜ਼ਾਇਰ ਕਾਰ ਬਈ, ਡੀਜ਼ਲ 'ਚ।
ਸਵਿਫਟ ਡਿਜ਼ਾਇਰ। ਹਾਂਜੀ ਭਾਜੀ,
ਦੇਖੋ ਬਈ ਹਨਾ, ਰੇਟ ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿਵੇਂ ਲੱਗੇ ਹਨਾ। ਬਾਕੀ ਤੁਸੀਂ ਬਹੁਤ ਜ਼ਿਆਦਾ ਕਹਿੰਦੇ ਰਹਿੰਦੇ ਹੋ ਵੀ ਹਨਾ ਮਨੀ ਮਾਜਰੇ ਸਸਤੀਆਂ ਕਾਰਾਂ, ਤੁਹਾਡੇ ਵਾਸਤੇ ਤੇ ਸਸਤੀਆਂ ਲੈ ਕੇ ਆਇਓ, ਤੇ ਸ਼ੇਅਰ ਕਰਨ ਦਾ ਹੱਕ ਤੁਹਾਡਾ ਬਣਦਾ ਬਈ ਹਨਾ।
ਬਿਲਕੁਲ ਭਾਜੀ ਬਿਲਕੁਲ।
ਤੇ ਅਗਲੀ ਅੱਠ ਸੌ, ਆਲਟੋ ਅੱਠ ਸੌ ਅਗੇਨ।
ਅਲਟੋ ਅੱਠ ਸੌ ਭਾਜੀ, ਦੋ ਹਜ਼ਾਰ ਤੇਰਾਂ ਮਾਡਲ, ਚੌਦਾਂ ਰਜਿਸਟਰਡ ਗੱਡੀ ਹੈ ਭਾਜੀ, ਇੱਕੋ ਹੀ ਰੇਟ ਹੈ, ਇੱਕ ਲੱਖ ਸੱਤਰ ਹਜ਼ਾਰ ਰੁਪਏ।
ਹੂੰ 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 ਇੱਕ ਸੱਤਰ।
ਹਾਂਜੀ
ਲੈ ਵੀ ਤੇ ਅਗਲੀ ਆ ਗਈ, ਲਓ ਵੀ ਮੋਡੀਫਿਕੇਸ਼ਨ ਦੀ ਦੇਖੋ ਬਈ ਹਨਾ, ਇਹਦੇ ਤਾਂ ਜਿੰਨੇ ਮਰਜ਼ੀ ਲਾ ਦਈਏ ਘੱਟ ਨੇ।
ਭਾਜੀ, ਹਾਂਜੀ ਭਾਜੀ, ਇਹਦੇ ਤੇ ਇੰਨਾ ਪੈਸਾ ਲੱਗਿਆ ਹੋਇਆ ਨਾ, ਜਿਹਦੀ ਗੱਡੀ ਹੈ ਉਹ ਕਹਿੰਦਾ ਭਾਜੀ ਬਹੁਤ ਪੈਸਾ ਲਾਇਆ ਹੋਇਆ ਮੈਂ।
ਹਾਂਜੀ, ਹਾਂ ਹਾਂ ਹਾਂ, ਠੀਕ ਹੈ।
ਰੀਜਨਲ ਗੱਡੀ ਰੱਖੀ ਹੋਈ ਹੈ, ਤੁਸੀਂ ਆਪ ਦੇਖ ਸਕਦੇ ਹੋ ਗੱਡੀ।
ਹੂੰ ਹੂੰ ਓਕੇ ਬਾਈ, ਇਕੱਤੀ ਚੱਲੀ ਹੋਈ ਹੈ।
ਦੋ ਹਜ਼ਾਰ ਬਾਈ ਮਾਡਲ ਹੈ, ਇਕੱਤੀ ਹਜ਼ਾਰ ਚੱਲੀ ਹੋਈ ਹੈ। ਹਾਂਜੀ, ਇਕੱਤੀ ਹਜ਼ਾਰ ਜੈਨੂਇਨ ਚੱਲੀ ਹੋਈ ਹੈ।
ਹੂੰ ਹੂੰ ਲਓ ਜੀ, ਚਾਰ ਅੱਠ।
ਨੰਬਰ ਵੀ ਇਹਦਾ ਪੇਡ ਹੈ, ਡਬਲ ਅੱਠ ਡਬਲ ਅੱਠ, ਠੀਕ ਹੈ।
ਹੂੰ ਅੱਛਾ, ਪੈਟਰੋਲ ਹੈ ਡੀਜ਼ਲ ਹੈ?
ਡੀਜ਼ਲ ਗੱਡੀ ਹੈ ਭਾਜੀ।
ਡੀਜ਼ਲ 'ਚ ਮੈਨੂਅਲ ਫੋਰ ਬਾਈ ਫੋਰ।
ਹਾਂਜੀ, ਮੈਨੂਅਲ ਫੋਰ ਬਾਈ ਫੋਰ। ਹਾਂਜੀ
ਲੈ ਵੀ ਨਾ ਦਬਨ ਦੇ ਮਾਮਲੇ 'ਚ ਹਨਾ ਵੀ, ਤੇ ਨਾ ਤੁਹਾਨੂੰ ਆਪਾਂ ਕਹਦੇ ਵੀ ਹੋਰ ਪੈਸਾ ਲਵਾਉਣ ਦੀ ਤਾਂ ਕੀ ਲੋੜ ਹੈ ਇਹਦੇ।
ਹਾਂਜੀ ਭਾਜੀ, ਗੱਡੀ ਇੱਕੋ ਹੀ ਰੇਟ ਆ ਭਾਜੀ, ਪੰਦਰਾਂ ਲੱਖ ਰੁਪਏ ਦੀ ਗੱਡੀ ਦੇਵਾਂਗੇ।
ਤੇ ਕਿੰਨੇ ਦੀ ਦਵਾਂਗੇ ਆਪਾਂ? ਪੰਦਰਾਂ ਲੱਖ ਰੁਪਈਆਂ ਦੀ।
ਪੰਦਰਾਂ ਲੱਖ ਰੁਪਏ ਦੀ, ਦੋ ਹਜ਼ਾਰ ਬਾਈ ਮਾਡਲ, ਇਕੱਤੀ ਹਜ਼ਾਰ।
ਠੀਕ ਹੈ।
ਹਾਂਜੀ,
ਲੈ ਵੀ ਬਹੁਤ ਜਾਇਜ਼ ਮੁੱਲ ਦੀ ਕਾਰ ਹੈ ਵੀ ਹਨਾ, ਤੇ ਬਾਕੀ ਓਕੇ ਰਿਪੋਰਟ ਕਾਰ ਆ, ਤੁਸੀਂ ਜੇ ਲੈਣੀ ਆ ਬਾਈ ਕਾਰ ਲੈ ਕੇ ਜਾ ਸਕਦੇ ਹੋਗੇ ਹਨਾ। ਤੇ ਬਾਕੀ ਲੋਡਿੰਗ ਪੂਰੀ ਹੋਈ ਹੋਈ ਹੈ ਕਾਰ ਦੇ ਵਿੱਚ। ਲੋਨ ਇਹਦੇ ਤੇ ਕਿੰਨਾ ਕੁ ਹੋ ਜੂ ਬਾਈ?
ਲੋਨ ਭਾਜੀ ਕਰਾ ਦਾਂਗੇ ਇਹਦੇ ਤੇ ਬਾਰਾਂ ਲੱਖ ਰੁਪਏ ਦਾ।
ਬਾਰਾਂ ਲੱਖ ਰੁਪਈਆਂ ਦਾ ਲੋਨ ਹੋ ਜੂ ਬਾਈ।
ਹਾਂਜੀ,
ਤੇ ਆਹ
ਅਗਲੀ ਗੱਡੀ ਭਾਜੀ ਐਕਸ ਯੂ ਵੀ ਦੋ ਹਜ਼ਾਰ ਸਤਾਰਾਂ ਮਾਡਲ ਹੈ। ਇਹ ਗੱਡੀ ਭਾਜੀ ਲਾਸਟ ਦੇਣੀ ਹੈ ਸੱਤ ਲੱਖ ਰੁਪਏ ਦੀ, ਦੋ ਹਜ਼ਾਰ ਸਤਾਰਾਂ ਮਾਡਲ,
ਸੱਤ ਲੱਖ ਰੁਪਈਆਂ ਦੇ ਵਿੱਚ। ਲੈ ਵੀ ਸਤਾਰਾਂ ਮਾਡਲ ਸਿਰਫ ਸੱਤ ਲੱਖ ਰੁਪਈਆਂ ਦੀ ਹਨਾ।
ਸੱਤ ਲੱਖ ਰੁਪਏ ਦੀ।
ਤੇ ਬਾਕੀ ਇਹ ਮੈਨੂਅਲ ਹੈ ਨਾ, ਡੀਜ਼ਲ ਦੇ ਵਿੱਚ।
ਹਾਂਜੀ, ਮੈਨੂਅਲ ਭਾਜੀ, ਮੈਨੂਅਲ ਡੀਜ਼ਲ।
ਤੇ ਅਗਲੀ ਸਕਾਰਪੀਓ ਬਈ ਹੈ।
ਅਗਲੀ ਸਕਾਰਪੀਓ ਦੋ ਹਜ਼ਾਰ ਤੇਰਾਂ ਮਾਡਲ ਹੈ, ਚੌਦਾਂ ਰਜਿਸਟਰਡ ਗੱਡੀ ਹੈ, ਆਟੋਮੈਟਿਕ ਗੱਡੀ ਹੈ ਭਾਜੀ, ਠੀਕ ਹੈ।
ਹਾਂਜੀ, ਇਹ ਆਟੋਮੈਟਿਕ ਹੈ। ਹਾਂਜੀ।
ਤੇ ਇਹ ਗੱਡੀ ਲਾਸਟ ਦਵਾਂਗੇ ਭਾਜੀ ਚਾਰ ਲੱਖ ਰੁਪਏ ਦੀ ਭਾਜੀ, ਚਾਰ ਲੱਖ।
ਹੂੰ ਚਾਰ ਲੱਖ। ਲੈ ਵੀ ਥਾਂ ਥਾਂ ਤੇ ਆਟੋਮੈਟਿਕ ਲੈ ਕੇ ਆਏ, ਫਰੰਟ ਸ਼ੀਸ਼ੇ ਤੇ ਲੈ ਕੇ ਸਾਈਡਾਂ ਵਿੰਡੋਆਂ ਤੇ ਵੀ ਤੁਹਾਨੂੰ ਦੱਸਿਆ ਵੀ ਆਟੋਮੈਟਿਕ ਆ ਬਈ ਹਨਾ।
ਹੂੰ ਹਾਂਜੀ ਭਾਜੀ।
ਤੇ ਲੈ ਜਾਓ ਬਈ ਜੇ ਕਿਸੇ ਨੇ ਕਾਰ ਲੈਣੀ ਆ। ਤੇ ਅਗਲੀ ਕਾਰ
ਅਗਲੀ ਗੱਡੀ ਕ੍ਰਿਸਟਾ, ਆਪਣੀ ਟੋਇਟਾ ਦੀ ਕ੍ਰਿਸਟਾ ਗੱਡੀ ਹੈ ਭਾਜੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਭਾਜੀ।
ਇਨੋਵਾ ਕ੍ਰਿਸਟਾ। ਹਾਂਜੀ ਹਾਂਜੀ ਵੀਰੇ।
ਡਿਮਾਂਡ ਤਾਂ ਇਹਦੀ ਬਹੁਤ ਜ਼ਿਆਦਾ ਕਰਦੇ ਆ, ਪਰ ਆਪਾਂ ਨੇ ਇੱਕੋ ਹੀ ਰੇਟ ਰੱਖਿਆ ਹੋਇਆ ਇਹਦਾ, ਚੌਦਾਂ ਲੱਖ ਰੁਪਏ।
ਹਾਂ ਹਾਂ ਚੌਦਾਂ ਲੱਖ, ਮਾਡਲ ਦੋ ਹਜ਼ਾਰ,
ਚੌਦਾਂ ਲੱਖ, ਦੋ ਹਜ਼ਾਰ ਸਤਾਰਾਂ ਮਾਡਲ ਵੀ ਹੈ, ਟੌਪ ਵਾਲਾ ਵੇਰੀਐਂਟ।
ਠੀਕ ਹੈ, ਵੀਹ।
ਹਾਂਜੀ, ਨੰਬਰ ਵੀ ਪੇਡ ਹੈ, ਸੱਤ ਸੌ ਛਿਆਸੀ ਨੰਬਰ ਹੈ, ਤੁਸੀਂ ਆਪ ਦੇਖ ਸਕਦੇ ਹੋ।
ਓਕੇ। ਹੂੰ ਲੈ ਵੀ ਨੰਬਰ ਦੇ ਵੀ ਕੁਝ ਪੈਸੇ ਖਰਚੇ ਹੋਏ ਨੇ, ਠੀਕ ਆ। ਤੇ ਬਾਕੀ ਇਹ ਨਾਲ ਹੀ ਮਿਲ ਜਾਣਾ ਤੁਹਾਨੂੰ।
ਬਿਲਕੁਲ ਭਾਜੀ।
ਤੇ ਇਹ ਬਈ ਜਿੱਥੇ ਹਰਿਆਣਾ ਕਿੱਥੇ ਦਾ ਨੰਬਰ ਹੈ ਵੀਰੇ, ਇਹ ਪਤਾ ਕੁਛ?
ਇਹ ਹਰਿਆਣਾ ਭਾਜੀ, ਇਹ ਕਰਨਾਲ ਦਾ ਨੰਬਰ।
ਕਰਨਾਲ ਦਾ ਬਈ।
ਹਾਂਜੀ,
ਤੇ ਆਹ ਵੀਰੇ ਇਹ ਪੰਚਕੂਲੇ ਦਾ ਤੁਹਾਡਾ,
ਇਹ ਪੰਚਕੂਲਾ ਚੰਡੀਗੜ੍ਹ ਲੋਕਲ ਨੰਬਰ ਹੈ, ਐਸ ਟੀ ਏ ਨੰਬਰ ਹੈ।
ਠੀਕ ਹੈ। ਹੂੰ ਹੂੰ ਹਾਂਜੀ ਬਾਈ।
ਤੇ ਦੋ ਹਜ਼ਾਰ ਪੰਦਰਾਂ ਮਾਡਲ ਹੈ ਭਾਜੀ ਗੱਡੀ, ਤੇ ਪੈਟਰੋਲ ਦੀ ਗੱਡੀ ਹੈ, ਟੌਪ ਮਾਡਲ ਹੈ, ਪੁਸ਼ ਬਟਨ ਸਟਾਰਟ ਆਸਤਾ।
ਹੂੰ ਓਕੇ।
ਹਾਂਜੀ, ਇਹ ਗੱਡੀ ਲਾਸਟ ਦੇਣੀ ਹੈ ਭਾਜੀ ਸਾਢੇ ਚਾਰ ਲੱਖ ਰੁਪਏ ਦੀ।
ਚਾਰ ਪੰਜਾਹ ਦੇ ਵਿੱਚ ਬਈ।
ਹਾਂਜੀ, ਬਾਕੀ ਮੌਕੇ ਤੇ ਜੋ ਮਾਨ ਤਾਨ ਹੋ ਸਕੇਗਾ ਆਪਾਂ ਜ਼ਰੂਰ ਕਰਾਂਗੇ ਭਾਜੀ।
ਲੈ ਵੀ ਹੂੰ ਲੈ ਵੀ ਕੰਡੀਸ਼ਨ ਤੁਸੀਂ ਖੜਾਵਾ ਦੇਖੋ ਕਾਰ ਦਾ ਬਈ ਹਨਾ, ਖੜਾਵਾ ਹੀ ਦੱਸਦਾ ਵੀ ਕਾਰ ਦੀ ਕੰਡੀਸ਼ਨ ਕਿੱਦਾਂ ਦੀ ਹੈ ਹਨਾ।
ਬਿਲਕੁਲ ਭਾਜੀ, ਨਵੇਂ ਵਰਗੀ ਕੰਡੀਸ਼ਨ ਪਈ ਹੈ। ਬਿਲਕੁਲ ਜੀ, ਬਿਲਕੁਲ
ਤੇ ਹੁਣ ਆਹ ਵੀ ਕਾਰ ਦੇਖੋ ਉਰੇ, ਹਰੇਕ ਕਾਰ ਜਿਹੜੀ ਵੀ ਤੁਸੀਂ ਦੇਖੋਗੇ ਤੁਹਾਨੂੰ ਤੁਸੀਂ ਕਹੋਗੇ ਬਾਕੀ ਵੀ ਹਨਾ ਵੀ ਬਿਨਾਂ ਟਰਾਈ ਲੈ ਲੈ ਕੇ ਲੈ ਜੀ ਕਾਰ ਆਪਾਂ।
ਬਿਲਕੁਲ ਭਾਜੀ, ਬਿਲਕੁਲ।
ਤੇ ਆਹ ਸਲੈਰੀਓ ਵੀਰੇ ਮਾਡਲ।
ਸਲੈਰੀਓ ਦੋ ਹਜ਼ਾਰ ਪੰਦਰਾਂ ਮਾਡਲ ਹੈ, ਆਟੋਮੈਟਿਕ ਗੱਡੀ ਹੈ।
ਹੂੰ ਆਟੋ ਪੈਟਰੋਲ ਚ।
ਹਾਂਜੀ ਹਾਂਜੀ ਹਾਂਜੀ, ਜਿਨ੍ਹਾਂ ਮੇਰੀ ਭੈਣਾਂ ਨੇ ਗੱਡੀਆਂ ਸਿੱਖਣ ਵਾਸਤੇ ਲੈਂਦੇ ਆ ਜਿਹੜੇ, ਉਹਨਾਂ ਵਾਸਤੇ ਆਟੋਮੈਟਿਕ ਗੱਡੀ ਹੈ, ਨਵੇਂ ਵਰਗੀ ਗੱਡੀ ਹੈ ਭਾਜੀ।
ਹਾਂਜੀ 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 ਠੀਕ ਹੈ ਵੀਰੇ।
ਚਲਾਵਾ ਇੰਨਾ ਸੋਹਣਾ, ਤੁਸੀਂ ਆ ਕੇ ਟਰਾਈ ਮਾਰੋ, ਫੇਰ ਚਲ ਗੱਡੀ ਲੈ ਕੇ ਜਾਇਓ। ਆਟੋਮੈਟਿਕ ਗੱਡੀ ਹੈ, V X I top model ਹੈ ਜੀ।
ਰੇਟ
ਰੇਟ ਭਾਜੀ ਇਹਦਾ ਉਹੀ ਇੱਕੋ ਹੀ ਰੇਟ ਹੈ, ਸਾਢੇ ਤਿੰਨ ਲੱਖ ਰੁਪਏ।
ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆਂ ਦੇ ਵਿੱਚ ਬਈ ਆਟੋਮੈਟਿਕ ਕਾਰ ਦਾ ਸੁਪਨਾ ਪੂਰਾ ਕਰ ਲਿਓ ਜੇ ਕਿਸੇ ਨੇ ਲੈਣੀ ਹੈ ਕਾਰ।
ਬਿਲਕੁਲ ਭਾਜੀ।
ਅਗਲੀ ਆ ਗਈ ਇਟਿਓਸ,
ਅਗਲੀ ਆ ਗਈ ਇਟੀਓਸ, ਟੋਇਟਾ ਦੀ ਇਟੀਓਸ ਗੱਡੀ ਹੈ ਭਾਜੀ, ਡੀਜ਼ਲ ਗੱਡੀ ਹੈ ਭਾਜੀ, ਟੋਇਟਾ ਦਾ ਇੰਜਨ ਹੈ, ਤੁਹਾਨੂੰ ਪਤਾ ਦਾਦਾ ਲੈ ਪੋਤਾ ਵਰਤੇ, ਹੈ ਨਾ।
ਇਹ ਡੀਜ਼ਲ ਹੀ ਹੈ ਨਾ? ਹਾਂਜੀ। ਵਾਹ ਜੀ ਵਾਹ।
ਇਹ ਤੇਰਾਂ ਮਾਡਲ ਦੀ ਗੱਡੀ ਹੈ ਭਾਜੀ, ਅਠਾਰਾਂ ਰਜਿਸਟਰਡ ਹੈ।
ਹਾਂ ਹੂੰ ਹੂੰ ਠੀਕ ਹੈ ਵੀਰੇ।
ਜੇ ਤੇਰਾਂ ਦੇ ਹਿਸਾਬ ਨਾਲ ਤੁਸੀਂ ਗਿਣੋਗੇ ਤੇ ਅਠਾਈ ਤੱਕ ਪਾਸ ਹੁੰਦੀ ਹੈ, ਇਹ ਤੇਤੀ ਤੱਕ ਪਾਸ ਹੈ ਭਾਜੀ।
ਹਾਂਜੀ, ਤੇਤੀ ਤੱਕ ਪਾਸ ਹੈ।
ਹਾਂਜੀ, ਇਹ ਗੱਡੀ ਲਾਸਟ ਦੇਵਾਂਗੇ ਸਾਢੇ ਤਿੰਨ ਲੱਖ ਰੁਪਏ ਦੀ।
ਲੈ ਵੀ ਤਿੰਨ ਪੰਜਾਹ ਦੇ ਵਿੱਚ ਕਾਰ ਮਿਲ ਜਾਣੀ ਤੁਹਾਨੂੰ ਬਈ, ਤੇਰਾਂ ਮਾਡਲਾਂ ਨਾਲੇ ਬਈ ਹਨਾ।
ਚੰਡੀਗੜ੍ਹ ਦਾ ਨੰਬਰ ਹੈ ਭਾਜੀ, ਫਸਟ ਓਨਰ ਦੀ ਗੱਡੀ ਹੈ।
ਨਹੀਂ ਵੀ ਨਹੀਂ ਤਾਂ ਬਈ ਜੇ ਆਪਾਂ ਕਹਿੰਦੇ ਅਠਾਰਾਂ ਮੰਨ ਕੇ ਚੱਲ ਸਕਦੇ ਹੋ ਤੁਸੀਂ, ਕਾਗਜ਼ਾਂ 'ਚ ਤਾਂ ਤੇਰਾਂ ਹੀ ਰਹੂਗੀ ਪਰ ਹੈ ਅਠਾਰਾਂ ਮੰਨ ਲਓ, ਪਾਸਿੰਗ ਤੁਹਾਨੂੰ ਵਧੀਆ ਮਿਲ ਗਈ।
ਹਾਂਜੀ, ਅਠਾਰਾਂ ਰਜਿਸਟਰਡ। ਹਾਂ, ਅਠਾਰਾਂ, ਬਿਲਕੁਲ ਜੀ।
ਤੇ ਅਗਲੀ ਆ ਗਈ ਬਈ ਆਪਣੇ ਲਈ ਆਹ।
ਅਗਲੀ ਦਸ ਮਾਡਲ i twenty ਹੈ ਪੈਟਰੋਲ ਦੀ ਭਾਜੀ, ਇੱਕੋ ਹੀ ਰੇਟ ਦੇਵਾਂਗੇ, ਇੱਕ ਲੱਖ ਅੱਸੀ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ।
ਹਾਂਜੀ, ਇੱਕ ਅੱਸੀ ਦੇ।
ਐਨਓਸੀ ਜਿੱਥੋਂ ਦੀ ਕਹੋਗੇ ਉੱਥੋਂ ਦੀ ਐਨਓਸੀ ਕਟਾ ਕੇ ਦੇਵਾਂਗੇ ਭਾਜੀ।
ਠੀਕ ਹੈ ਵੀਰੇ।
ਇਹ ਟੌਪ ਮਾਡਲ ਹੈ, ਆਸਤਾ ਮਾਡਲ ਭਾਜੀ।
ਹਾਂ, ਇੱਕ ਲੱਖ ਅੱਸੀ ਹਜ਼ਾਰ ਰੁਪਈਆਂ ਦੇ ਵਿੱਚ i twenty ਮਿਲ ਗਈ ਬਾਈ ਤੁਹਾਨੂੰ।
ਹਾਂਜੀ,
ਤੇ ਆਹ ਆ ਗਈ ਹਿਮਾਚਲ ਨੰਬਰ ਦੀ ਬਾਈ।
ਹਿਮਾਚਲ ਨੰਬਰ ਦੀ ਭਾਜੀ i twenty ਹੈ, ਪੈਟਰੋਲ ਦੀ ਗੱਡੀ ਹੈ, ਨੌ ਮਾਡਲ ਹੈ, ਉਨੱਤੀ ਤੱਕ ਪਾਸ ਹੈ, ਉਨੱਤੀ ਤੱਕ ਕੋਈ ਪੈਸਾ ਨਹੀਂ ਲਗਾਉਣਾ, ਬਸ ਆਪਣੀ ਗੱਡੀ 'ਚ ਤੇਲ ਪਾਓ, ਸਰਵਿਸ ਕਰਾਓ, ਚਲਾਓ।
ਹਾਂਜੀ। ਹੂੰ ਹੂੰ
ਇੱਕੋ ਹੀ ਰੇਟ ਆ ਭਾਜੀ, ਦੋ ਲੱਖ ਰੁਪਏ ਦੀ ਗੱਡੀ ਦੇਵਾਂਗੇ।
ਦੋ ਲੱਖ ਰੁਪਈਆਂ ਦੀ।
ਬਿਲਕੁਲ ਭਾਜੀ।
ਲੈ ਵੀ ਹਿਮਾਚਲ ਨੇੜੇ ਤਾਂ ਕਰਕੇ ਮਹਿੰਗੀ ਕਰਦੀ ਹੈ।
ਹਾਂਜੀ ਹਾਂਜੀ, ਨਹੀਂ ਮਹਿੰਗੀ ਤਾਂ ਨਹੀਂ, ਠੀਕ ਹੈ ਰੇਟ ਦਾ ਭਾਜੀ, ਉਨੱਤੀ ਤੱਕ ਪਾਸ ਵੀ ਤਾਂ ਹੈਗੀ ਆ, ਹਨਾ।
ਠੀਕ ਹੈ ਬਾਈ। ਆਹ ਵੀਰੇ।
ਦੋ ਹਜ਼ਾਰ ਦਸ ਮਾਡਲ ਹੈ ਭਾਜੀ ਤੇ ਪੈਟਰੋਲ ਦੀ ਗੱਡੀ ਹੈ, ਇੱਕੋ ਹੀ ਰੇਟ ਹੈ, ਇੱਕ ਲੱਖ ਨੱਬੇ ਹਜ਼ਾਰ ਰੁਪਏ।
ਹਾਂਜੀ ਹਾਂਜੀ, ਇੱਕ ਨੱਬੇ ਦੇ ਵਿੱਚ ਬਈ ਕਾਰ ਮਿਲ।
ਹਾਂਜੀ
ਲੈ ਵੀ ਸਵਿਫਟ ਬਾਈ ਤੁਹਾਨੂੰ ਮਿਲ ਜਾਣੀ, ਠੀਕ ਆ। ਤੇ ਅੱਛਾ, ਐਨ ਓ ਸੀ ਬਾਈ ਕਿੰਨੇ ਕੁ ਦਿਨਾਂ ਚ ਕਟਾ ਕੇ ਦੇ ਪ੍ਰਿੰਸ ਵੀਰੇ?
ਭਾਜੀ, ਵੈਸੇ ਤਾਂ ਅਸੀਂ ਮਹੀਨਾ ਕੁ ਲੈਂਦੇ ਆ ਵੀ ਮਹੀਨੇ ਕੁ 'ਚ ਕਟਾ ਕੇ ਦੇ ਦੇਵਾਂਗੇ, ਪਰ ਵੈਸੇ ਐਨਓਸੀ ਆ ਜਾਂਦੀ ਹੈ ਕੋਈ ਦਸ ਤੋਂ ਪੰਦਰਾਂ ਦਿਨਾਂ ਦੇ ਵਿੱਚ ਵਿੱਚ।
ਹਾਂਜੀ ਹਾਂ। ਹੂੰ ਦਸ ਪੰਦਰਾਂ ਦਿਨਾਂ ਵਿੱਚ। ਲੈ ਬਾਈ ਹਨਾ, ਤੁਹਾਨੂੰ ਐਨ ਓ ਸੀ ਵਗੈਰਾ ਕੋਈ ਦਿੱਕਤ ਨਹੀਂ ਬਾਈ ਹਨਾ, ਤੁਹਾਨੂੰ ਬਾਈ ਕਟਾ ਕੇ ਦੇ ਦੇਣਗੇ।
ਹਾਂਜੀ ਹਾਂਜੀ,
ਆਹ ਬਾਈ।
ਆਹ ਗੱਡੀ ਭਾਜੀ ਇਕੋ ਸਪੋਰਟ, ਫੋਰਡ ਦੀ ਇਕੋ ਸਪੋਰਟ ਆ, ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਫਸਟ ਓਨਰ ਦੀ ਗੱਡੀ ਹੈ।
ਹਾਂਜੀ। ਹੂੰ ਹੂੰ
ਇੱਕੋ ਹੀ ਰੇਟ ਆ ਭਾਜੀ, ਟਾਈਟੇਨੀਅਮ ਟੌਪ ਮਾਡਲ ਹੈ, ਇੱਕੋ ਹੀ ਰੇਟ ਆ, ਸਾਢੇ ਤਿੰਨ ਲੱਖ ਨੱਬੇ ਹਜ਼ਾਰ ਰੁਪਏ ਦੀ ਗੱਡੀ ਦੇ ਦਾਂਗੇ, ਨੱਬੇ ਹਜ਼ਾਰ ਰੁਪਏ ਦੀ।
ਤਿੰਨ ਲੱਖ ਨੱਬੇ ਹਜ਼ਾਰ ਰੁਪਈਆਂ ਚ ਟੌਪ ਵਾਲਾ ਮਾਡਲ ਬਾਈ।
ਹਾਂਜੀ, ਟੌਪ ਮਾਡਲ ਟਾਈਟੇਨੀਅਮ ਵੇਰੀਐਂਟ। ਹਾਂਜੀ,
ਓਕੇ, ਤੇ ਆ ਲਾਸਟ ਵੀਰੇ?
ਲਾਸਟ ਹੈ ਭਾਜੀ, ਆਹ ਕਰੇਟਾ ਹੈ, ਦੋ ਹਜ਼ਾਰ ਸਤਾਰਾਂ ਮਾਡਲ ਹੈ ਭਾਜੀ, ਇੱਕੋ ਹੀ ਰੇਟ ਹੈ ਲਾਸਟ,
ਹਾਂਜੀ। ਹਾਂ ਹਾਂ। ਹੂੰ ਠੀਕ ਹੈ।
ਅੱਠ ਲੱਖ ਰੁਪਏ ਦੀ ਗੱਡੀ ਦੇ ਦਾਂਗੇ।
ਅੱਠ ਲੱਖ ਰੁਪਏ ਦੀ, ਮਾਡਲ ਦੋ ਹਜ਼ਾਰ ਅਠਾਰਾਂ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ, ਐਸ ਐਕਸ ਇੱਕ ਪੁਆਇੰਟ ਛੇ।
ਲੈ ਵੀ ਮਿੱਤਰੋ ਬਾਈ ਹਨਾ, ਕਿਵੇਂ ਲੱਗਿਆ ਕਾਰਾਂ ਮਾੜਾ ਕਮੈਂਟ ਕਰਕੇ ਦੱਸੋ। ਸਾਰੀਆਂ ਕਾਰਾਂ ਤੁਹਾਨੂੰ ਅੱਜ ਆਪਾਂ ਦਿੱਤੀਆਂ, ਚੰਗੀਆਂ ਕਾਰਾਂ, ਵਧੀਆ ਕਾਰਾਂ ਔਰ ਪੇਪਰਾਂ ਦੀਆਂ ਪੂਰੀਆਂ ਕਾਰਾਂ ਬਈ ਹਨਾ। ਜਿਹੜੀ ਮੇਨ ਗੱਲ ਹੁੰਦੀ ਹੈ ਵੀ ਪੇਪਰਾਂ ਦੀ ਹੁੰਦੀ ਹੈ, ਪੇਪਰਾਂ ਦੇ ਬਿਨਾਂ ਕੱਖ ਨਹੀਂ ਬਈ, ਕਿ ਨਹੀਂ?
ਪੇਪਰਾਂ ਦੀ ਹੁੰਦੀ। ਬਿਲਕੁਲ ਭਾਜੀ, ਬਿਲਕੁਲ
ਜ਼ਰੂਰੀ ਉਹਦਾ ਜੇ ਬੰਦੇ ਦੇ ਪੇਪਰ ਨਾ ਹੋਣ ਤਾਂ ਬੰਦਾ ਕੱਖ ਨਹੀਂ ਨਾ, ਫੇਰ ਵੀ ਕਾਰ ਆ ਬਈ ਹਨਾ।
ਬਿਲਕੁਲ ਭਾਜੀ, ਉਹ ਤਾਂ ਹੈ ਹੀ ਹੈ। ਹਾਂਜੀ ਹਾਂਜੀ ਹਾਂਜੀ,
ਤੇ ਕਰ ਲਿਓ ਬਈ ਹਨਾ ਕਮੈਂਟ, ਵੀਡੀਓ ਸ਼ੇਅਰ ਕਰ ਦਿਓ, ਜਿਹੜੇ ਮਿੱਤਰ ਨੇ ਕਾਰ ਲੈਣੀ ਆ ਉਹ ਤੱਕ ਵੀਡੀਓ ਪਹੁੰਚ ਸਕੇ ਬਈ ਹਨਾ। ਚੰਗੀਆਂ ਕਾਰਾਂ ਤੁਹਾਨੂੰ ਆਪਾਂ ਦਿੰਦੇ ਰਹਿਣੇ ਆ। ਪੇਜ ਕਰ ਲਿਓ ਫੋਲੋ। ਚੱਲੀਏ ਫਿਰ ਵੀਰੇ, ਓਕੇ ਬ੍ਰਦਰ।
ਬਿਲਕੁਲ ਭਾਜੀ, ਚਲੋ ਠੀਕ ਹੈ ਜੀ ਭਾਜੀ, ਠੀਕ ਹੈ ਜੀ, ਠੀਕ।